ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਪਣੇ ਘਰੋਂ ਨਿਕਲੇ, ਜਦੋਂ ਉਹਨਾਂ ਨੇ ਸਾਰੀ ਲੋਕਾਈ ਦੇ ਵੱਲ ਵੇਖਿਆ ਨਾ, ਤੇ ਭਾਈ ਗੁਰਦਾਸ ਜੀ ਨੇ ਇੱਕ ਗੱਲ ਲਿਖੀ। ਭਾਈ ਗੁਰਦਾਸ ਜੀ ਕਹਿੰਦੇ, ਬਾਬਾ ਦੇਖਿਆ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਸਾਰੀ ਦੀ ਸਾਰੀ ਪ੍ਰਿਥਵੀ ਜਿਹੜੀ ਹੈ ਨਾ, ਉਹਨਾਂ ਨੂੰ ਜਲਦੀ ਹੋਈ ਨਜ਼ਰ ਆਈ, ਕਿਉਂਕਿ ਸਾਰੇ ਪਾਪ ਕਮਾ ਰਹੇ ਸੀ ਨਾ, ਪਾਪੀ ਕਾ ਘਰ ਅਗਨੇ ਮਾਹੇ, ਸਾਰੇ ਪਾਪ ਕਮਾ ਰਹੇ ਸੀ। ਕਹਿੰਦੇ ਹੁਣ ਪਾਪ ਕਮਾਉਂਦੇ ਪਏ ਸੀ ਤੇ ਉਸ ਪਾਪਾਂ ਦੀ ਅੱਗ ਦੇ ਵਿੱਚ, ਵਿਕਾਰਾਂ ਦੀ ਅੱਗ ਦੇ ਵਿੱਚ ਉਹ ਸੜਦੇ ਪਏ ਸੀ। ਬਾਬਾ ਦੇਖਿਆ ਧਿਆਨ ਧਰ, ਗੁਰੂ ਨਾਨਕ ਸਾਹਿਬ ਨੇ ਜਦੋਂ ਦੁਨੀਆ ਦੇ ਵੱਲ ਵੇਖਿਆ ਆਪਣੀ ਸੁਰਤ ਕਰਕੇ, ਤਾਂ ਉਹਨਾਂ ਨੇ ਵੇਖਿਆ ਵੀ ਇੱਥੇ ਤੇ ਹਾਲਾਤ ਹੀ ਬੜੇ ਮਾੜੇ ਬਣੇ ਪਏ ਨੇ। ਬਾਬਾ ਦੇਖਿਆ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਲੁਕਾਈ ਹਾਏ ਹਾਏ ਕਰ ਰਹੀ ਸੀ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਲੁਕਾਈ ਸਾਰੀ ਦੀ ਸਾਰੀ ਹਾਏ ਹਾਏ ਕਰਦੀ ਪਈ ਸੀ। ਤੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਵੇਖਿਆ ਨਾ ਵੀ ਇਹ ਤੇ ਹਾਏ ਹਾਏ ਕਰਦੇ ਪਏ ਨੇ, ਤਾਂ ਗੁਰੂ ਪਾਤਸ਼ਾਹ ਨੇ ਕੀ ਕੀਤਾ? ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪ੍ਰਚਾਰਕ ਦੌਰਿਆਂ ਦੇ ਉੱਤੇ ਨਿਕਲੇ ਵੀ ਸਮਾਜ ਨੂੰ ਸੁਧਾਰਨਾ ਹੈ, ਸੱਚ ਦਾ ਮੈਸੇਜ ਦੇਣਾ ਹੈ ਇਸ ਦੁਨੀਆ ਦੇ ਲੋਕਾਂ ਨੂੰ। ਮੈਂ ਅੱਜ ਕਹਿਣਾ ਹੁੰਨਾ, ਹੇ ਗੁਰੂ ਨਾਨਕ, ਤੁਸੀਂ ਅੱਜ ਵੀ ਵੇਖਦੇ ਹੋ, ਤੁਸੀਂ ਅੱਜ ਵੀ ਇਸ ਸੰਸਾਰ ਨੂੰ ਵੇਖਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਗੁਰੂ ਨਾਨਕ ਅੱਜ ਵੀ ਸਾਡੇ ਕੋਲ ਮੌਜੂਦ ਨੇ। ਗੁਰੂ ਨਾਨਕ ਸਾਹਿਬ ਜਦੋਂ ਅੱਜ ਵੇਖਦੇ ਨੇ ਨਾ, ਮੈਂ ਕਹਿੰਦਾ ਉਹ ਕੀ ਸੋਚਦੇ ਹੋਣਗੇ ਵੀ ਮੈਂ ਇੰਨਾ ਸਫ਼ਰ ਕੀਤਾ। ਭਾਈ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਆਪਣੀ ਕਿਤਾਬ ਜਿਹੜੀ ਗੁਰੂ ਨਾਨਕ ਸਾਹਿਬ ਦੇ ਪ੍ਰਥਾਏ ਉਹਨਾਂ ਨੇ ਲਿਖੀ ਹੈ, ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ, ਪਹਿਲੀ ਪ੍ਰਚਾਰਕ ਫੇਰੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪੌਣੇ ਅੱਠ ਸਾਲ ਦੀ ਹੈ। ਪਹਿਲੀ ਪ੍ਰਚਾਰਕ ਫੇਰੀ ਪੌਣੇ ਅੱਠ ਸਾਲ ਦੀ ਹੈ। ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਾ ਕੇ ਉਹਨਾਂ ਨੇ ਸੱਚ ਦਾ ਮੈਸੇਜ ਜਿਹੜਾ ਏ ਉਹ ਦੁਨੀਆ ਦੇ ਲੋਕਾਂ ਨੂੰ ਦਿੱਤਾ। ਕਿੱਦਾਂ ਕਿੱਦਾਂ ਦੇ ਸਮੇਂ ਉਹਨਾਂ ਦੇ ਜੀਵਨ ਦੇ ਅੰਦਰ ਆਏ, ਪਰ ਉਹ ਗਏ, ਉਹਨਾਂ ਨੇ ਪਰਵਾਹ ਨਹੀਂ ਕੀਤੀ ਵੀ ਅਗਲੇ ਮੇਰੀ ਗੱਲ ਮੰਨਣਗੇ ਜਾਂ ਨਹੀਂ ਮੰਨਣਗੇ, ਜਾਂ ਮੇਰੇ ਮੈਨੂੰ ਕਿਤੇ ਪੱਥਰ ਤੇ ਨਹੀਂ ਮਾਰਦੇ, ਜਾਂ ਕਿਤੇ ਮੈਨੂੰ ਭੂਤਨਾ ਤੇ ਬੇਤਾਲਾ ਤੇ ਨਹੀਂ ਆਖਦੇ। ਲੋਕਾਂ ਨੇ ਆਖਿਆ, ਭੂਤਨਾ ਵੀ ਆਖਿਆ, ਬੇਤਾਲਾ ਵੀ ਆਖਿਆ, ਪਾਗਲ ਵੀ ਆਖਿਆ, ਮੂਰਖ ਵੀ ਆਖਿਆ, ਸਭ ਕੁਝ ਆਖਿਆ, ਪੱਥਰ ਤੱਕ ਮਾਰੇ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੱਚ ਦੀ ਵਿਚਾਰ ਜਿਹੜੀ ਹੈ ਨਾ ਉਹ ਫਿਰ ਵੀ ਦੁਨੀਆ ਦੇ ਲੋਕਾਂ ਨੂੰ ਦਿੱਤੀ ਹੈ। ਪਰ ਤੁਸੀਂ ਵੇਖ ਲਓ, ਗੁਰੂ ਨਾਨਕ ਅੱਜ ਵੇਖਦੇ ਹੋਣਗੇ ਤਾਂ ਕੀ ਸੋਚਦੇ ਹੋਣਗੇ ਵੀ ਸਿੱਖਾ, ਜਿਹੜੀ ਮੈਂ ਵਿਚਾਰ ਤੈਨੂੰ ਦੇ ਕੇ ਗਿਆ, ਅੱਜ ਤੂੰ ਉਸ ਤੋਂ ਮੁਨਕਰ ਹੋਈ ਬੈਠਾ ਹੈ। ਤੈਨੂੰ ਤਾਂ ਮੈਂ ਸਮਝਾਇਆ ਸੀਗਾ ਕਿ ਸੱਚ ਦੇ ਮਾਰਗ ਦੇ ਉੱਤੇ ਤੁਰੀਂ, ਤੂੰ ਤੇ ਝੂਠ ਦੇ ਮਾਰਗ ਦੇ ਉੱਤੇ ਤੁਰ ਪਿਆ, ਤੈਨੂੰ ਤੇ ਸੱਚ ਦਾ ਮਾਰਗ ਸਮਝ ਨਹੀਂ ਆਇਆ। ਉਹਨਾਂ ਸਾਡੀ ਸਾਡੀ ਕੌਮ ਦਾ ਹਾਲ ਕੀ ਬਣਿਆ ਹੋਇਆ ਏ। ਅੱਜ ਸ਼ਾਇਦ ਤੁਸੀਂ ਇੰਟਰਨੈਟ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਐਸੀਆਂ ਵੇਖੀਆਂ ਹੋਣ ਕਿ ਆਰ ਐਸ ਐਸ ਵਾਲੇ ਨੇ ਨਾ ਜਿਹੜੇ, ਉਹ ਅੱਜ ਵੀ ਅਖਬਾਰਾਂ ਦੇ ਵਿੱਚ ਵੀ ਬਿਆਨ ਦਿੰਦੇ ਨੇ ਤੇ ਕਈ ਵੀਡੀਓਜ਼ ਬਣਾ ਕੇ ਵੀ ਉਹ ਨੈੱਟ ਦੇ ਉੱਤੇ ਪਾਉਂਦੇ ਨੇ, ਜਿੱਥੇ ਸ਼ਰੇਆਮ ਉਹ ਧਮਕੀਆਂ ਦਿੰਦੇ ਨੇ। ਵੈਸੇ ਤੇ ਉਹ ਇੰਨੀ ਗੱਲ ਉਹਨਾਂ ਨੇ ਅਖਬਾਰਾਂ ਦੇ ਵਿੱਚ ਆਖ ਦਿੱਤੀ ਹੋਈ ਹੈ ਕਿ ਦੋ ਹਜ਼ਾਰ ਇੱਕੀ ਤੱਕ ਅਸੀਂ ਮੁਸਲਮਾਨਾਂ ਨੂੰ ਤੇ ਈਸਾਈਆਂ ਨੂੰ ਹਿੰਦੂ ਬਣਾ ਦਿਆਂਗੇ। ਇੱਕ ਗੱਲ ਤੇ ਉਹ ਇਹ ਆਖਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਦੂਜਾ ਬਿਆਨ ਫੇਰ ਆਇਆ, ਉਹਦੇ ਵਿੱਚ ਉਹਨਾਂ ਨੇ ਆਖਿਆ ਦੋ ਹਜ਼ਾਰ ਵੀਹ ਤੱਕ ਅਸੀਂ ਮੁਸਲਮਾਨਾਂ ਨੂੰ ਤੇ ਈਸਾਈਆਂ ਨੂੰ ਹਿੰਦੂ ਬਣਾ ਦਿਆਂਗੇ, ਪਰ ਸਿੱਖਾਂ ਦਾ ਨਾਮ ਨਹੀਂ ਲੈਂਦੇ ਉਹ। ਹੁਣ ਮਤਾ ਕਿਤੇ ਇਹ ਸਮਝਿਓ ਵੀ ਉਹ ਸਾਡੇ ਯਾਰ ਨੇ, ਸਾਡੇ ਦੋਸਤ ਮਿੱਤਰ ਨੇ ਤਾਂ ਨਹੀਂ ਲੈਂਦੇ, ਉਹ ਬੜੇ ਸ਼ਰਾਰਤੀ ਨੇ, ਉਹ ਬੜੇ ਸ਼ਰਾਰਤੀ ਨੇ। ਉਹ ਮੁਸਲਮਾਨਾਂ ਤੇ ਈਸਾਈਆਂ ਦਾ ਨਾਮ ਲੈਂਦੇ ਨੇ ਪਰ ਸਿੱਖਾਂ ਦਾ ਨਾਮ ਕਿਉਂ ਨਹੀਂ ਲੈਂਦੇ? ਉਹ ਇਸ ਕਰਕੇ ਨਹੀਂ ਲੈਂਦੇ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਬੇਸ਼ੱਕ ਬੰਨੀਆਂ ਇਹਨਾਂ ਨੇ ਪੱਗਾਂ ਨੇ, ਦਾੜੇ ਇਹਨਾਂ ਦੇ ਸਾਬਤ ਸੂਰਤ ਨੇ, ਪਰ ਅੰਦਰੋਂ ਤਾਂ ਅਸੀਂ ਇਹਨਾਂ ਨੂੰ ਹਿੰਦੂ ਬਣਾ ਹੀ ਦਿੱਤਾ ਹੈ ਨਾ, ਆਪਣੀ ਵਿਚਾਰਧਾਰਾ ਤੇ ਅਸੀਂ ਇਹਨਾਂ ਦੇ ਅੰਦਰ ਪਾ ਹੀ ਦਿੱਤੀ ਹੈ ਨਾ। ਤੇ ਕੋਈ ਗੱਲ ਨਹੀਂ, ਪੱਗਾਂ ਬੰਨੀ ਜਾਣ ਦਿਓ, ਕੋਈ ਗੱਲ ਨਹੀਂ, ਦਾੜੇ ਇਹਨਾਂ ਨੂੰ ਸਾਬਤ ਸੂਰਤ ਰੱਖ ਲੈਣ ਦਿਓ। ਜਿਹੜੀਆਂ ਕਰਤੂਤਾਂ ਕਦੀ ਅਸੀਂ ਕਰਿਆ ਕਰਦੇ ਸੀ, ਅੱਜ ਉਹ ਸਾਰੀਆਂ ਦੀਆਂ ਸਾਰੀਆਂ ਕਰਤੂਤਾਂ ਤੇ ਇਹ ਕਰਦੇ ਨੇ। ਹੁਣ ਤੁਸੀਂ ਕਹੋਗੇ ਜੀ ਅਸੀਂ ਤੇ ਕੁਝ ਕਰਦੇ ਹੀ ਨਹੀਂ, ਪਰ ਜੇ ਮੈਂ ਗਿਣਾਉਣ ਲੱਗਾ ਨਾ ਤੇ ਫਿਰ ਸੋਚਿਓ ਜਰਾ। ਹੁਣ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਵਾਕ ਹੈ, ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਅੰਦਰ ਇਹ ਵਿਚਾਰ ਦਿੱਤੀ, ਥਿੱਤੀ ਵਾਰ ਸੇਵੈ ਮੁਗਧ ਗਵਾਰ। ਇਹ ਬਾਣੀ ਦਾ ਤੁਹਾਨੂੰ ਵਾਕ ਮਿਲ ਜਾਏਗਾ, ਗੁਰੂ ਅਰਜਨ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਦਾ ਇਹ ਵਾਕ ਹੈ, ਥਿੱਤੀ ਵਾਰ ਸੇਵੈ ਮੁਗਧ ਗਵਾਰ। ਜਿਹੜੇ ਤਰੀਕਾਂ ਨੂੰ ਸੇਵਦੇ ਨੇ, ਵਾਰਾਂ ਨੂੰ ਸੇਵਦੇ ਨੇ, ਉਹ ਮੂਰਖ ਤੇ ਗਵਾਰ ਹੁੰਦੇ ਨੇ। ਭਾਵ ਜਿਵੇਂ ਮੰਨ ਲਓ ਐਗਜ਼ਾਮਪਲ ਦਿਆਂ ਵੀ ਕਿਵੇਂ ਸੇਵਨ ਦਾ ਮਤਲਬ ਕੀ, ਇੱਥੇ ਕਿਹੜੀ ਵਿਚਾਰ ਪਾਤਸ਼ਾਹ ਪੇਸ਼ ਕਰ ਰਹੇ ਨੇ। ਮੰਨ ਲਓ ਕੋਈ ਬੰਦਾ ਆਖੇ ਜੀ ਸੰਗਰਾਂਦ ਵਾਲਾ ਦਿਨ ਜਿਹੜਾ ਹੈ ਨਾ ਉਹ ਬੜਾ ਪਵਿੱਤਰ ਹੁੰਦਾ ਹੈ, ਸੰਗਰਾਂਦ ਵਾਲਾ ਦਿਨ ਬੜਾ ਪਵਿੱਤਰ ਹੁੰਦਾ ਹੈ, ਪੂਰਨਮਾਸ਼ੀ ਦਾ ਦਿਨ ਬੜਾ ਵਧੀਆ ਹੁੰਦਾ ਹੈ, ਮੱਸਿਆ ਦਾ ਦਿਨ ਬੜਾ ਵਧੀਆ ਹੁੰਦਾ। ਖਾਸ ਕਰ ਜਿਹੜਾ ਜ਼ੋਰ ਦਿੱਤਾ ਜਾਂਦਾ ਹੈ ਨਾ ਸਾਡੀ ਕੌਮ ਦੇ ਵਿੱਚ, ਮੇਨ ਸੰਗਰਾਂਦ ਦੇ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਜੇ। ਕੀ ਗੁਰਮਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਗੱਲ ਨਾਲ ਸਹਿਮਤ ਹੈ? ਕਿਉਂਕਿ ਇਹ ਗੱਲਾਂ ਤਾਂ ਉਹਨਾਂ ਦੀਆਂ ਨੇ। ਤੁਸੀਂ ਸੰਗਰਾਂਦ ਦਾ ਮਤਲਬ ਪਤਾ ਕਿਸੇ ਨੂੰ ਵੀ ਸੰਗਰਾਂਦ ਦਾ ਮਤਲਬ ਕੀ ਹੁੰਦਾ? ਅਸੀਂ ਕੋਈ ਵੀ ਚੀਜ਼ ਮਨਾਉਂਦੇ ਆ, ਉਹਦੇ ਪਿੱਛੇ ਕੋਈ ਉਹਦਾ ਇਤਿਹਾਸ, ਕੋਈ ਵਿਚਾਰਧਾਰਾ ਤੇ ਹੁੰਦੀ ਹੈ ਨਾ। ਮੰਨ ਲਓ ਅਸੀਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਕਿਉਂ ਮਨਾਉਂਦੇ ਆ? ਕਿਉਂਕਿ ਗੁਰੂ ਨਾਨਕ ਸਾਹਿਬ ਨੇ ਐਸੇ ਮਹਾਨ ਕਾਰਜ ਕੀਤੇ ਨੇ, ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਉਣਾ ਬਣਦਾ ਹੈ ਸਾਡੇ ਵਾਸਤੇ। ਸਾਨੂੰ ਪਤਾ ਹੈ ਨਾ ਵੀ ਉਹਨਾਂ ਨੇ ਕੀ ਕੁਝ ਕੀਤਾ ਹੈ ਸਾਡੇ ਵਾਸਤੇ, ਮਨੁੱਖਤਾ ਵਾਸਤੇ ਉਹਨਾਂ ਨੇ ਕੀ ਕੁਝ ਕੀਤਾ ਹੈ। ਭਾਈ ਗੁਰਦਾਸ ਜੀ ਨੇ ਲਿਖਿਆ, ਕਹਿੰਦੇ ਗੁਰੂ ਨਾਨਕ ਨੇ ਆਹ ਕੁਝ ਕੀਤਾ ਜੇ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਭਾਵੇਂ ਉਹਨਾਂ ਨੂੰ ਸੜਕ ਤੇ ਸੌਂ ਕੇ ਗੁਜ਼ਾਰਾ ਕਰਨਾ ਪਿਆ, ਭਾਵੇਂ ਉਹਨਾਂ ਨੂੰ ਪੱਥਰਾਂ ਤੇ ਸੌਂ ਕੇ ਗੁਜ਼ਾਰਾ ਕਰਨਾ ਪਿਆ, ਤੇ ਭਾਵੇਂ ਉਹਨਾਂ ਨੂੰ ਖਾਣ ਵਾਸਤੇ ਚੰਗੀ ਰੋਟੀ ਤੱਕ ਨਹੀਂ ਮਿਲੀ, ਪਰ ਉਹਨਾਂ ਨੇ ਪ੍ਰਚਾਰ ਕੀਤਾ ਹੈ, ਸੱਚ ਦਾ ਰਾਹ ਦੁਨੀਆ ਦੇ ਲੋਕਾਂ ਨੂੰ ਵਿਖਾਇਆ ਹੈ। ਸਾਨੂੰ ਪਤਾ ਹੈ, ਅਸੀਂ ਤਾਂ ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਉਂਦੇ ਹਾਂ। ਪਰ ਮੈਂ ਤੁਹਾਨੂੰ ਪੁੱਛਾਂ, ਅਸੀਂ ਸੰਗਰਾਂਦ ਕਿਉਂ ਮਨਾਉਂਦੇ ਹਾਂ, ਇਹਦੇ ਪਿੱਛੇ ਇਤਿਹਾਸ ਕੀ ਹੈ? ਤੁਸੀਂ ਪਤਾ ਕੀ ਜਵਾਬ ਦਿਓਗੇ? ਮੈਨੂੰ ਪਤਾ ਜਵਾਬ ਇਹ ਹੋਏਗਾ ਤੁਹਾਡਾ, ਜੀ ਗੁਰੂ ਅਰਜਨ ਸਾਹਿਬ ਨੇ ਬਾਰਹਮਾਹ ਦੀ ਬਾਣੀ ਨਹੀਂ ਲਿਖੀ, ਉਹ ਜਿਹੜੀ ਬਾਰਹਮਾਹ ਦੀ ਬਾਣੀ ਜਿਹੜੀ ਲਿਖੀ ਹੈ, ਉਹ ਸੰਗਰਾਂਦ ਮਨਾਉਣ ਵਾਸਤੇ ਤੇ ਲਿਖੀ ਹੈ ਭਾਈ ਸਾਹਿਬ ਜੀ, ਤੁਹਾਨੂੰ ਪਤਾ ਨਹੀਂ ਇੰਨੀ ਗੱਲ? ਲੈ ਕਾਹਦੇ ਕਥਾਵਾਚਕ ਹੋਏ ਤੁਸੀਂ? ਸਾਡੇ ਲੋਕ ਇਹ ਗੱਲਾਂ ਕਹਿੰਦੇ ਨੇ ਕਿ ਬਾਰਹਮਾਹ ਦੀ ਜਿਹੜੀ ਬਾਣੀ ਹੈ ਉਹ ਗੁਰੂ ਸਾਹਿਬ ਨੇ ਸੰਗਰਾਂਦ ਮਨਾਉਣ ਵਾਸਤੇ ਲਿਖੀ ਹੈ ਵੀ ਇਹ ਜਦੋਂ ਮਹੀਨਾ ਚੜ੍ਹੇ ਤੇ ਸੰਗਰਾਂਦ ਸੈਲੀਬ੍ਰੇਟ ਕਰਿਆ ਕਰਿਓ ਤੇ ਸ਼ਬਦ ਪੜ੍ਹਿਆ ਕਰਿਓ, ਭਾ ਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਇੱਥੇ ਸ਼ਬਦ ਪੜ੍ਹਿਆ ਕਰਿਓ, ਅਸੁਨ ਪ੍ਰੇਮ ਉਮਾਹੜਾ। ਇੱਥੇ ਸ਼ਬਦ ਪੜ੍ਹਿਆ ਕਰਿਓ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਸਾਡਾ ਇਹ ਹਿਸਾਬ ਹੈ, ਹਰ ਜੇਠ ਜੁੜੰਦਾ ਲੋਹੜੀ ਹੈ, ਇਹ ਸ਼ਬਦ ਪੜ੍ਹਿਆ ਕਰਿਓ। ਕਿਉਂ? ਕਿਉਂਕਿ ਸੰਗਰਾਂਦ ਆਪਾਂ ਸੈਲੀਬ੍ਰੇਟ ਕਰਨੀ ਹੈ। ਕੀ ਬਾਰਹਮਾਹ ਦੀ ਬਾਣੀ ਜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ ਤੇ ਇਸ ਕਰਕੇ ਉਚਾਰਨ ਕੀਤੀ ਸੀ ਸੰਗਰਾਂਦ ਮਨਾਉਣ ਵਾਸਤੇ? ਕਦੀ ਸੋਚਿਓ, ਸਾਡੀ ਕੌਮ ਦਾ ਹਾਲ ਪਤਾ ਕੀ ਹੈ? ਅਸੀਂ ਤਾਂ ਇੱਕ ਅੱਖਰ ਲੈ ਲੈਣਾ ਵੀ ਬਹੁਤੀ ਵਾਰੀ ਤਾਂ ਮੈਂ ਮੈਨੂੰ ਇੱਥੇ ਦਾ ਤੁਹਾਡੇ ਇੱਥੇ ਦਾ ਪਤਾ ਨਹੀਂ, ਪਰ ਸਾਡੇ ਇੱਥੇ ਆਮ ਮੈਂ ਪੰਜਾਬ 'ਚ ਵੇਖਦਾ ਹੁੰਦਾ, ਦਿੱਲੀ 'ਚ ਵੇਖਦਾ ਹੁੰਦਾ ਵੀ ਜਦੋਂ ਭਾਈ ਸਾਹਿਬ ਹੁਕਮਨਾਮਾ ਲੈਂਦੇ ਨੇ ਨਾ, ਉਹ ਜਿਹੜਾ ਬਾਰਹਮਾਹ ਵਾਲਾ ਹੁੰਦਾ ਏ, ਉਦੋਂ ਬਹੁਤੀਆਂ ਮਾਤਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੇ ਇੰਨਾ ਸੁਣ ਲੈਣਾ ਭਾ ਦੋਏ, ਉਹ ਬਸ ਇੱਕ ਅੱਖਰ ਹੀ ਪਹਿਲਾਂ ਮਹੀਨੇ ਦਾ ਨਾਮ ਜਿਹੜਾ ਆ ਗਿਆ ਨਾ, ਉਹ ਮਹੀਨੇ ਦਾ ਨਾਮ ਸੁਣ ਕੇ ਸਤਨਾਮ ਸ਼੍ਰੀ ਵਾਹਿਗੁਰੂ, ਥੱਲੇ ਬੈਠੀਆਂ ਮਾਈਆਂ ਇਦਾਂ ਬੋਲਦੀਆਂ, ਉਹਨਾਂ ਨੂੰ ਹੁੰਦਾ ਵੀ ਬਸ ਆਹ ਮਹੀਨੇ ਦਾ ਨਾਮ ਆ ਗਿਆ, ਇਹਦੇ ਨਾਲ ਸਾਰੀ ਦੀ ਸਾਰੀ ਗੱਲ ਜਿਹੜੀ ਹੈ ਉਹ ਬਣ ਗਈ। ਪਰ ਇੱਕ ਬੇਨਤੀ ਇੱਥੇ ਮੈਂ ਕਰਨੀ ਚਾਹਾਂਗਾ, ਗੁਰਬਾਣੀ ਦੇ ਵਿੱਚ ਜਿਹੜੀ ਵਿਚਾਰ ਸਾਡੇ ਸਾਹਮਣੇ ਰੱਖੀ ਗਈ ਹੈ ਨਾ, ਪਾਤਸ਼ਾਹ ਨੇ ਇਹ ਆਖਿਆ, ਕਹਿੰਦੇ ਜਿਹੜਾ ਕਿਸੇ ਇੱਕ ਦਿਨ ਨੂੰ ਬਹੁਤੀ ਮਾਨਤਾ ਦਿੰਦਾ ਹੋਵੇ ਤੇ ਦੂਜੇ ਦਿਨ ਨੂੰ ਆਖਦਾ ਹੋਵੇ ਮਾੜਾ ਏ। ਹੁਣ ਸਾਡਾ ਇਹੀ ਹੈ ਨਾ ਵੀ ਸੰਗਰਾਂਦ ਵਾਲਾ ਦਿਨ ਬੜਾ ਵਧੀਆ ਏ ਤੇ ਬਾਕੀ ਦਿਨ ਓਨੇ ਵਧੀਆ ਨਹੀਂ ਹੈਗੇ। ਤੇ ਪਾਤਸ਼ਾਹ ਨੇ ਤੇ ਆਖਿਆ, ਕਹਿੰਦੇ ਥਿੱਤੀ ਵਾਰ ਸੇਵੈ ਮੁਗਧ ਗਵਾਰ, ਉਹ ਤੇ ਮੂਰਖ ਤੇ ਗਵਾਰ ਹੈ ਜਿਹੜਾ ਇੱਕ ਦਿਨ ਨੂੰ ਚੰਗਾ ਮੰਨ ਕੇ ਬਹਿ ਗਿਆ ਤੇ ਇੱਕ ਦਿਨ ਨੂੰ ਮਾੜਾ ਮੰਨ ਕੇ ਬਹਿ ਗਿਆ। ਪਾਤਸ਼ਾਹ ਨੇ ਬਾਣੀ ਅੰਦਰ ਇਹ ਵਿਚਾਰ ਦਿੱਤੀ ਨਾ, ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ। ਕਹਿੰਦੇ ਉਹ ਦਿਨ ਬੜਾ ਚੰਗਾ ਏ ਜਿੱਦਣ ਤੈਨੂੰ ਰੱਬ ਚੇਤੇ ਹੈ। ਉਹ ਦਿਨ ਬੜਾ ਚੰਗਾ ਏ ਜਿੱਦਣ ਤੈਨੂੰ ਰੱਬ ਚੇਤੇ ਹੈ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਜਿੱਦਣ ਤੈਨੂੰ ਰੱਬ ਭੁੱਲਿਆ ਏ ਨਾ, ਉਹ ਦਿਨ ਸਭ ਤੋਂ ਮਾੜਾ ਏ, ਭਾਵੇਂ ਉਹ ਸੰਗਰਾਂਦ ਦਾ ਦਿਨ ਹੀ ਕਿਉਂ ਨਾ ਹੋਵੇ। ਜੇ ਹੇ ਭਲਿਆ, ਜੇ ਉਦਣ ਵੀ ਤੈਨੂੰ ਰੱਬ ਦੀ ਵਿਚਾਰ ਚੇਤੇ ਨਹੀਂ ਨਾ ਹੈਗੀ, ਜੇ ਉਦਣ ਵੀ ਤੈਨੂੰ ਅਕਾਲ ਪੁਰਖ ਭੁੱਲ ਗਿਆ ਹੈ, ਤੇ ਤੇਰੇ ਵਾਸਤੇ ਉਹ ਦਿਨ ਵੀ ਬਹੁਤ ਭੈੜਾ ਹੋ ਗਿਆ ਹੈ, ਭਾਵੇਂ ਉਹ ਸੰਗਰਾਂਦ ਦਾ ਦਿਨ ਹੀ ਕਿਉਂ ਨਹੀਂ ਹੈ। ਤੇ ਇੱਕ ਬੇਨਤੀ ਇੱਥੇ ਮੈਂ ਕਰਦੇ ਹਾਂ, ਰੱਬ ਨੇ ਇਸ ਦੁਨੀਆ ਦੇ ਵਿੱਚ ਸਾਰੇ ਕੰਮ ਚੰਗੇ ਹੀ ਕੀਤੇ ਨੇ ਜੀ ਕੋਈ ਕਿ ਮਾੜੇ ਕੰਮ ਵੀ ਕਰਦਾ ਰੱਬ? ਇਹ ਜਵਾਬ ਦਿਓ ਜਰਾ। ਸਾਰੇ ਚੰਗੇ ਹੀ ਕਰਦਾ ਕਿ ਮਾੜੇ ਕੰਮ ਵੀ ਕਰਦਾ?
ਕੋਈ ਇਹ ਕਹਿਣਾ ਚਾਹੁੰਦਾ ਵੀ ਮਾੜੇ ਕੰਮ ਕਰਦਾ ਤੇ ਹੱਥ ਖੜਾ ਕਰ ਸਕਦਾ? ਚੰਗੇ ਹੀ ਕਰਦਾ ਨਾ, ਭੁੱਲਦਾ ਤਾਂ ਨਹੀਂ, ਕੋਈ ਗਲਤੀਆਂ ਤਾਂ ਨਹੀਂ ਕਰਦਾ ਮਾਲਕ। ਪਾਤਸ਼ਾਹ ਨੇ ਬਾਣੀ ਅੰਦਰ ਵੀ ਕਹਿ ਦਿੱਤਾ ਨਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਵੀ ਸਾਰੇ ਭੁੱਲਣ ਵਿੱਚ ਆਉਂਦੇ ਨੇ। ਭਾਵੇਂ ਦੁਨੀਆ ਦਾ ਕੋਈ ਵੀ ਵਿਅਕਤੀ ਹੋਵੇ, ਭਾਵੇਂ ਆਪਣੇ ਆਪ ਨੂੰ ਕੋਈ ਸੰਤ, ਬਾਬਾ, ਮਹਾਂਪੁਰਖ, ਸਾਧ ਅਖਵਾਉਣ ਵਾਲਾ ਹੋਵੇ, ਭਾਵੇਂ ਕੋਈ ਮਹੰਤ ਇੱਕ ਸੌ ਅੱਠ ਅਖਵਾਉਣ ਵਾਲਾ ਹੋਵੇ, ਸਾਰੇ ਭੁੱਲਣ ਵਿੱਚ ਨੇ। ਪਰ ਦੋ ਜਾਣੇ ਨੇ ਜਿਹੜੇ ਨਹੀਂ ਭੁੱਲਦੇ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਤੇ ਕਰਤਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਅਕਾਲ ਪੁਰਖ ਪਰਮਾਤਮਾ, ਇਹ ਕਦੀ ਵੀ ਕੋਈ ਗਲਤੀ ਨਹੀਂ ਕਰਦੇ, ਇਹ ਨਹੀਂ ਭੁੱਲਦੇ। ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੇ। ਕਰਤਾ ਅਕਾਲ ਪੁਰਖ ਪਰਮਾਤਮਾ ਆਪ ਕਦੀ ਭੁੱਲ ਕਰਦਾ ਹੀ ਨਹੀਂ, ਉਹ ਆਪ ਕਦੀ ਗਲਤੀ ਕਰਦਾ ਹੀ ਨਹੀਂ। ਤੇ ਜੇ ਹੁਣ ਅਸੀਂ ਇਹ ਆਖੀਏ ਵੀ ਰੱਬ ਨੇ ਨਾ ਸੰਗਰਾਂਦ ਵਾਲਾ ਦਿਨ ਬੜਾ ਚੰਗਾ ਬਣਾਤਾ ਤੇ ਬਾਕੀ ਜਿਹੜੇ ਦੂਜੇ ਦਿਨ ਨੇ ਨਾ ਉਹ ਇੰਨੇ ਚੰਗੇ ਨਹੀਂ ਬਣਾਏ, ਇਹਦਾ ਮਤਲਬ ਕੀ ਹੈ? ਗਲਤੀ ਕੀਤੀ ਹੈ ਰੱਬ ਨੇ। ਕਹਿ ਹੀ ਰਹੇ ਹਾਂ ਆਪਾਂ ਵੀ ਸੰਗਰਾਂਦ ਵਾਲਾ ਦਿਨ ਚੰਗਾ ਹੈ ਤੇ ਉਹ ਫਲਾਣਾ ਦਿਨ ਹੁੰਦਾ ਨਾ ਜਿਹੜਾ, ਉਹ ਇੰਨਾ ਚੰਗਾ ਨਹੀਂ ਹੁੰਦਾ ਜਿੰਨਾ ਸੰਗਰਾਂਦ ਵਾਲਾ ਦਿਨ ਵਧੀਆ ਹੁੰਦਾ। ਸ਼ਨੀਵਾਰ ਲੋਹਾ ਨਹੀਂ ਖਰੀਦਣਾ ਆਪਾਂ, ਕਿਉਂ ਜੀ? ਉਹ ਵੀ ਪੰਡਤ ਨੇ ਵਹਿਮ ਪਾਇਆ ਹੋਇਆ ਨਾ। ਹੁਣ ਵੇਖੋ ਉਹ ਵਿਚਾਰੇ, ਮੈਂ ਕਹਿੰਦਾ ਹੁੰਦਾ, ਉਹ ਵਿਚਾਰਾ ਹੀ ਕਹਿੰਦਾ ਮੈਂ ਉਹਨਾਂ ਨੂੰ, ਤਰਸ ਜਿਹਾ ਆਉਂਦਾ ਕਈ ਵਾਰੀ ਮੈਨੂੰ ਆਰ ਐਸ ਐਸ ਵਾਲਿਆਂ ਦੇ ਉੱਤੇ ਵੀ ਉਹ ਵਿਚਾਰੇ ਕਿਉਂ ਨਾ ਆਖਣ, ਕਿਉਂਕਿ ਕੰਮ ਤੇ ਪੁੱਠੇ ਸਾਡੇ ਹੋਏ ਪਏ ਨੇ ਨਾ। ਇਹ ਇਹ ਵਹਿਮ ਭਰਮ ਉਹਨਾਂ ਦੇ ਅੰਦਰ ਹੁੰਦੇ ਸੀ, ਉਹ ਕਿਤੇ ਨਾ ਕਿਤੇ ਸਾਡੇ ਅੰਦਰ ਵੀ ਹੌਲੀ ਹੌਲੀ ਕਰਦੇ ਆ ਗਏ। ਇੱਥੇ ਇਹ ਵਹਿਮ ਚੱਲਦਾ ਜੀ ਮੰਗਲਵਾਰ ਦਾ, ਵੀਰਵਾਰ ਦਾ ਜਿਹੜਾ ਸਿਰ ਨਹੀਂ ਨਹਾਉਣਾ ਤੇ ਕੱਪੜੇ ਨਹੀਂ ਧੋਣੇ, ਇਹ ਹਿਸਾਬ ਕਿਤਾਬ ਹੈ ਇੱਥੇ ਚੱਲਦਾ ਇੱਥੇ? ਉਹ ਵੇਖੋ ਨਾ, ਇਹ ਇਹੀ ਤੇ ਹੈ ਬ੍ਰਾਹਮਣ ਮੱਤ, ਹੋਰ ਕੀ ਹੈ ਦੱਸੋ? ਹੁਣ ਇਹ ਇਹੀ ਇਹੀ ਤੇ ਬ੍ਰਾਹਮਣ ਮੱਤ ਹੈ, ਹੋਰ ਕੀ ਹੈ? ਅਗਲੇ ਕਿਉਂ ਨਾ ਆਖਣ, ਅਗਲੇ ਤੇ ਟਾਰਾ ਮਾਰਦੇ ਫਿਰਦੇ ਨੇ। ਉਹ ਇਸੇ ਕਰਕੇ ਆਖਦੇ ਕਿਉਂਕਿ ਅਸੀਂ ਇਹ ਸਾਰੀਆਂ ਵਿਚਾਰਾਂ ਜਿਹੜੀਆਂ ਉਹਨਾਂ ਵਾਲੀਆਂ ਸੀ ਨਾ, ਕਿਤੇ ਨਾ ਕਿਤੇ ਉਹ ਚੁੱਕ ਕੇ ਆਪਣੇ ਘਰਾਂ ਦੇ ਅੰਦਰ ਲੈ ਆਏ ਆ। ਬੇਸ਼ੱਕ ਅਸੀਂ ਬਾਹਰੋਂ ਦੀ ਆਪਣਾ ਸਰੂਪ ਸਿੱਖੀ ਵਾਲਾ ਬਣਾਇਆ ਹੈ, ਪਰ ਅਸੀਂ ਵੀ ਮਿੱਥ ਕੇ ਬੈਠੇ ਹੋਏ ਆ, ਮੰਗਲਵਾਰ ਨੂੰ ਆਹ ਕੰਮ ਨਹੀਂ ਕਰਨਾ, ਇੱਦਣ ਆਹ ਕੰਮ ਨਹੀਂ ਕਰਨਾ, ਸ਼ਨੀਵਾਰ ਆਹ ਕੰਮ ਨਹੀਂ ਕਰਨਾ, ਸੰਗਰਾਂਦ ਵਾਲਾ ਦਿਨ ਚੰਗਾ ਏ, ਆਹ ਫਲਾਣਾ ਦਿਨ ਮਾੜਾ ਏ। ਇੱਦਾਂ ਇਹ ਜਦੋਂ ਇਹ ਵਿਚਾਰਧਾਰਾ ਸਾਡੇ ਜੀਵਨ ਦੇ ਅੰਦਰ ਆਉਂਦੀ ਹੈ ਨਾ, ਸਮਝ ਲਿਓ ਸਾਡਾ ਹਿਸਾਬ ਕਿਤਾਬ ਕਿਤੇ ਨਾ ਕਿਤੇ ਗੜਬੜ ਹੋ ਚੁੱਕਿਆ ਹੈ, ਕਿਤੇ ਨਾ ਕਿਤੇ ਗੜਬੜ ਹੋ ਚੁੱਕਿਆ। ਇੱਕ ਤੇ ਅਸੀਂ ਰੱਬ ਨੂੰ ਕਹਿ ਦਿੱਤਾ ਜੀ ਰੱਬ ਤੂੰ ਭੁੱਲਣਹਾਰ ਹੈ, ਤੂੰ ਫਲਾਣਾ ਦਿਨ ਚੰਗਾ ਬਣਾਇਆ ਤੇ ਫਲਾਣਾ ਦਿਨ ਚੰਗਾ ਨਹੀਂ ਬਣਾਇਆ। ਇੱਕ ਤੇ ਰੱਬ ਨੂੰ ਭੁੱਲਣਹਾਰ ਕਹਿ ਦਿੱਤਾ, ਰੱਬ ਦੀ ਗਲਤੀ ਕੱਢ ਛੱਡੀ ਹੈ, ਜਿਹੜਾ ਕਦੀ ਗਲਤੀ ਕਰਦਾ ਹੀ ਨਹੀਂ ਉਹਦੀ ਵੀ ਗਲਤੀ ਕੱਢ ਛੱਡੀ ਸਾਡੇ ਲੋਕਾਂ ਨੇ। ਇੱਕ ਤੇ ਰੱਬ ਨੂੰ ਮਾੜਾ ਕਹਿ ਤਾ, ਉੱਤੋਂ ਦੀ ਬਾਣੀ ਬਾਰਹਮਾਹ ਦੀ ਆਪ ਨਹੀਂ ਪੜ੍ਹੀ, ਆਪ ਨਾ ਪੜ੍ਹਨ ਕਰਕੇ ਤੇ ਅਸੀਂ ਉੱਥੇ ਵੀ ਐਵੇਂ ਹੀ ਪੱਲਿਓਂ ਹੀ ਵਿਚਾਰ ਬਣਾ ਲਈ ਵੀ ਸ਼ਾਇਦ ਬਾਰਹਮਾਹ ਦੀ ਬਾਣੀ ਜਿਹੜੀ ਉਹ ਗੁਰੂ ਪਾਤਸ਼ਾਹ ਨੇ ਸੰਗਰਾਂਦ ਮਨਾਉਣ ਵਾਸਤੇ ਉਚਾਰਨ ਕੀਤੀ ਸੀ, ਇਸ ਕਰਕੇ ਨਹੀਂ ਉਚਾਰਨ ਕੀਤੀ।
ਬੇਨਤੀ ਕਰਾਂ, ਕਿਉਂ ਉਚਾਰਨ ਕੀਤੀ ਬਾਰਹਮਾਹ ਦੀ ਬਾਣੀ? ਤੁਸੀਂ ਵੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਤੁਹਾਨੂੰ ਕੁੱਤੇ ਦੀ ਉਦਾਹਰਣ ਮਿਲ ਜਾਏਗੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਤੁਹਾਨੂੰ ਸੱਪ ਦੀ ਉਦਾਹਰਣ ਮਿਲ ਜਾਏਗੀ, ਤੁਹਾਨੂੰ ਹਾਥੀ ਦੀ ਉਦਾਹਰਣ ਮਿਲ ਜਾਏਗੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਾਂ ਦੀ ਉਦਾਹਰਣ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਰੋਵਰ ਦੀ ਉਦਾਹਰਣ ਹੈ। ਇਹ ਸਾਰੀਆਂ ਉਦਾਹਰਣਾਂ ਦੇ ਕੇ ਸਮਝਾਇਆ ਕਿਹਨੂੰ ਹੈ? ਸਾਨੂੰ ਸਮਝਾਇਆ ਨਾ, ਬੰਦੇ ਨੂੰ ਸਮਝਾਇਆ। ਜਦੋਂ ਗੁਰੂ ਸਾਹਿਬ ਕਹਿੰਦੇ ਨੇ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਸੁਆਨ ਕੁੱਤੇ ਦੀ ਉਦਾਹਰਣ ਦਿੱਤੀ ਹੈ, ਸਮਝਾਇਆ ਬੰਦੇ ਨੂੰ ਹੈ। ਬਾਂਦਰ ਦੀ ਉਦਾਹਰਣ ਦਿੱਤੀ ਹੈ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਉੱਥੇ ਬਾਂਦਰ ਦੀ ਉਦਾਹਰਣ ਦਿੱਤੀ ਹੈ, ਸਮਝਾਇਆ ਬੰਦੇ ਨੂੰ ਹੈ। ਹੁਣ ਇਹ ਸਾਰੀਆਂ ਉਦਾਹਰਣਾਂ ਦੇ ਕੇ ਸਮਝਾਇਆ ਸਾਨੂੰ ਗਿਆ ਹੈ ਕਿ ਹੇ ਭਲਿਆ, ਆਪਣੇ ਜੀਵਨ ਨੂੰ ਸਵਾਰ ਲੈ। ਹੁਣ ਜਿਸ ਤਰ੍ਹਾਂ ਇਹ ਉਦਾਹਰਣਾਂ ਦਿੱਤੀਆਂ ਨੇ ਨਾ ਗੁਰੂ ਸਾਹਿਬ ਨੇ ਇਹਨਾਂ ਜਾਨਵਰਾਂ ਦੀਆਂ, ਇਸੇ ਤਰ੍ਹਾਂ ਬਾਰਹਮਾਹ ਦੀ ਬਾਣੀ ਜਦੋਂ ਗੁਰੂ ਪਾਤਸ਼ਾਹ ਨੇ ਉਚਾਰਨ ਕੀਤੀ ਹੈ ਨਾ, ਬਾਰਹਮਾਹ ਦੀ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਮੌਸਮ ਦੀ ਉਦਾਹਰਣ ਦਿੱਤੀ ਹੈ। ਜਿਸ ਤਰ੍ਹਾਂ ਦਾ ਮੌਸਮ ਇਸ ਭਾਰਤ ਦੀ ਧਰਤੀ ਦੇ ਉੱਤੇ ਬਾਹਰਲੇ ਤੌਰ ਦੇ ਉੱਤੇ ਹੁੰਦਾ ਏ, ਕਿਸੇ ਮੌਸਮ ਦੇ ਵਿੱਚ ਬੜੀ ਗਰਮੀ ਹੁੰਦੀ ਹੈ। ਹੁਣ ਮੈਂ ਤੁਹਾਡੇ ਇੱਥੇ ਕਸ਼ਮੀਰ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਇੱਥੇ ਆਲ ਓਵਰ ਇੰਡੀਆ ਦੇ ਵਿੱਚ ਦੀ ਗੱਲ ਮੈਂ ਕਰ ਰਿਹਾ ਵਾਂ ਕੇਵਲ। ਇੱਥੇ ਹੋ ਸਕਦਾ ਹੈ ਵੀ ਜ਼ਿਆਦਾ ਠੰਡ ਰਹਿੰਦੀ ਹੈ, ਪਰ ਗੁਰੂ ਸਾਹਿਬ ਨੇ ਜਿਹੜੀ ਵਿਚਾਰ ਦਿੱਤੀ ਹੈ ਨਾ, ਉਹ ਮੇਨ ਜਿਵੇਂ ਪੰਜਾਬ ਦੇ ਵਿੱਚ ਮੌਸਮ ਹੁੰਦਾ ਹੈ ਨਾ, ਉਹਦੀਆਂ ਉਦਾਹਰਨਾਂ ਲੈ ਕੇ ਗੁਰੂ ਪਾਤਸ਼ਾਹ ਨੇ ਉੱਥੇ ਗੱਲ ਕੀਤੀ ਹੈ ਵੀ ਜਿੱਦਾਂ ਦਾ ਮੌਸਮ ਬਾਹਰ ਹੁੰਦਾ ਹੈ ਨਾ, ਉਸ ਮੌਸਮ ਦੀ ਉਦਾਹਰਣ ਲੈ ਕੇ ਗੁਰੂ ਪਾਤਸ਼ਾਹ ਜੀ ਨੇ ਸਾਡੇ ਅੰਦਰ ਦੀ ਗੱਲ ਕੀਤੀ ਹੈ। ਉਸ ਮੌਸਮ ਦੀ ਲੈ ਕੇ ਉਦਾਹਰਣ ਸਾਡੇ ਅੰਦਰ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਵੇਖੋ ਜਿਵੇਂ ਬਾਹਰ ਗਰਮੀ ਪੈਂਦੀ ਹੈ ਨਾ, ਹੇ ਭਲਿਆ ਤੇਰੇ ਅੰਦਰ ਵੀ ਗਰਮੀ ਪੈ ਰਹੀ ਹੈ। ਉਹ ਗਰਮੀ ਕਿਹੜੀ ਹੈ? ਵਿਕਾਰਾਂ ਦੀ ਗਰਮੀ। ਪਰ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਕਹਿੰਦੇ ਹੇ ਭਲਿਆ ਜੇ ਤੂੰ ਗੁਰੂ ਦੀ ਵਿਚਾਰ ਨੂੰ ਆਪਣੇ ਅੰਦਰ ਲੈ ਆਵੇਂ ਨਾ, ਤੇਰਾ ਅੰਦਰ ਠੰਡਾ ਹੋ ਸਕਦਾ ਹੈ, ਸ਼ੀਤਲ ਹੋ ਸਕਦਾ ਹੈ। ਜਿਵੇਂ ਬਾਹਰ ਠੰਡ ਪੈਂਦੀ ਹੈ, ਬਾਹਰ ਦੀ ਠੰਡ ਦੀ ਉਦਾਹਰਣ ਦੇ ਕੇ ਗੁਰੂ ਪਾਤਸ਼ਾਹ ਨੇ ਸਮਝਾ ਦਿੱਤਾ, ਕਹਿੰਦੇ ਜਿਵੇਂ ਬਾਹਰ ਠੰਡ ਪਈ ਹੋਈ ਹੈ, ਇਸੇ ਤਰ੍ਹਾਂ ਤੇਰੇ ਅੰਦਰ ਵੀ ਤੇਰਾ ਮਨ ਵੀ ਜਿਹੜਾ ਹੈ ਨਾ, ਉਹ ਬਰਫ਼ ਵਰਗਾ ਕਠੋਰ ਹੋ ਗਿਆ ਏ। ਪਰ ਜੇ ਤੂੰ ਗੁਰੂ ਦੀ ਬਾਣੀ ਦੀ ਵਿਚਾਰ ਨਾਲ ਸਾਂਝ ਪਾ ਲਵੇਂ ਤੇ ਗੁਰੂ ਦੀ ਬਾਣੀ ਦੀ ਵਿਚਾਰ ਜਿਹੜੀ ਹੈ ਉਹ ਤੇਰੇ ਕਠੋਰ ਮਨ ਨੂੰ ਪਿਘਲਾ ਕੇ ਵਧੀਆ ਬਣਾ ਸਕਦੀ ਹੈ। ਬਾਰਹਮਾਹ ਦੀ ਬਾਣੀ ਨੂੰ ਮੇਰੇ ਕੋਲ ਟਾਈਮ ਨਹੀਂ ਮੈਂ ਇੱਕ ਇੱਕ ਪੰਕਤੀ ਲੈ ਕੇ ਤੁਹਾਡੇ ਨਾਲ ਵਿਆਖਿਆ ਸਾਂਝੀ ਕਰਾਂ, ਪਰ ਇਸ ਗੱਲ ਨੂੰ ਸੱਚ ਕਰਕੇ ਜਾਣ ਲਿਓ ਕਿ ਬਾਰਹਮਾਹ ਦੀ ਬਾਣੀ ਜਿਹੜੀ ਉਹ ਬਾਹਰਲੇ ਮੌਸਮ ਦੀ ਉਦਾਹਰਣ ਲੈ ਕੇ ਸਾਡੇ ਅੰਦਰ ਦੀ ਵਿਚਾਰ ਗੁਰੂ ਪਾਤਸ਼ਾਹ ਜੀ ਨੇ ਸਾਂਝੀ ਕੀਤੀ ਹੈ। ਤੇ ਦੂਜੀ ਬੇਨਤੀ ਇਹ ਕਰਾਂ, ਜੇ ਤੇ ਅਸੀਂ ਇੰਨੀ ਗੱਲ ਬਾਣੀ ਦੇ ਵਿੱਚ ਆ ਗਈ, ਬਾਰਹਮਾਹ ਦੀ ਬਾਣੀ ਦੇ ਵਿੱਚ ਮਹੀਨਿਆਂ ਦੀ ਉਦਾਹਰਣ ਦੇ ਦਿੱਤੀ ਤੇ ਅਸੀਂ ਉਹ ਉਹਨਾਂ ਮਹੀਨਿਆਂ ਨੂੰ ਸੈਲੀਬ੍ਰੇਟ ਕਰਨ ਲੱਗ ਗਏ ਸੰਗਰਾਂਦ ਦੇ ਨਾਮ ਦੇ ਉੱਤੇ। ਵੈਸੇ ਸੰਗਰਾਂਦ ਦੇ ਅਰਥ ਵੀ ਜਿਹੜੇ ਨੇ ਨਾ, ਉਹ ਕੀ ਨੇ? ਜਦੋਂ ਸੂਰਜ ਇੱਕ ਰਾਸ ਤੋਂ ਦੂਜੀ ਰਾਸ ਦੇ ਵਿੱਚ ਐਂਟਰ ਕਰਦਾ ਏ, ਉਹਨੂੰ ਸੰਕਰਾਂਤ ਕਿਹਾ ਜਾਂਦਾ ਸੀ। ਸੰਕਰਾਂਤ ਤੋਂ ਬਾਅਦ ਪੰਜਾਬੀ ਲਫ਼ਜ਼ ਜਿਹੜਾ ਏ ਉਹ ਸੰਗਰਾਂਦ ਬਣ ਗਿਆ। ਸਾ- ਸਾਡਾ ਤਾਂ ਸੂਰਜ ਨਾਲ ਲੈਣਾ ਦੇਣਾ ਕੋਈ ਨਹੀਂ। ਸੂਰਜ ਨੂੰ ਅਸੀਂ ਨਹੀਂ ਪੂਜਦੇ, ਸਾਡਾ ਸੂਰਜ ਨਾਲ ਕੋਈ ਲੈਣਾ ਦੇਣਾ ਨਹੀਂ। ਸੂਰਜ ਭਾਵੇਂ ਇੱਕ ਰਾਸ ਤੋਂ ਦੂਜੀ ਰਾਸ ਜਾਵੇ ਜਾਂ ਜਿੱਥੇ ਮਰਜ਼ੀ ਜਾਵੇ, ਸਾਨੂੰ ਕੀ ਲੈਣਾ ਦੇਣਾ। ਇਹ ਪੁਜਾਰੀ ਦਾ ਹੀ ਵਿਚਾਰਧਾਰਾ ਸੀਗੀ। ਉਹ ਸਾਰੀ ਪੁਜਾਰੀ ਵਾਲੀ ਵਿਚਾਰਧਾਰਾ ਜਿਹੜੀ ਹੈ ਨਾ, ਉਹ ਅੱਜ ਕਿਤੇ ਨਾ ਕਿਤੇ ਸਾਡੇ ਅੰਦਰ ਆ ਚੁੱਕੀ ਹੈ ਤੇ ਅੱਜ ਦਾ ਸਿੱਖ ਵੀ ਉਹਨਾਂ ਵਿਚਾਰਾਂ ਨੂੰ ਆਪਣੇ ਜੀਵਨ ਦੇ ਅੰਦਰ ਵਸਾ ਕੇ ਤੁਰਦਾ ਪਿਆ। ਤੇ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਨਾ ਵੀ ਜਿਵੇਂ ਦੀਆਂ ਉਦਾਹਰਨਾਂ ਆਈਆਂ ਨੇ ਤੇ ਅਸੀਂ ਮਨਾਉਣ ਲੱਗ ਪਏ, ਇਸ ਤਰ੍ਹਾਂ ਹੁਣ ਬਾਂਦਰ ਦੀ ਉਦਾਹਰਣ ਵੀ ਆਈ ਹੈ, ਇਸ ਤਰ੍ਹਾਂ ਹਾਥੀ ਦੀ ਉਦਾਹਰਣ ਵੀ ਆਈ ਹੈ, ਕੁੱਤੇ ਦੀ ਉਦਾਹਰਣ ਵੀ ਆਈ ਹੈ, ਤੇ ਕੀ ਹੁਣ ਕੁੱਤਿਆਂ ਦਾ ਵੀ ਜਨਮ ਦਿਨ ਮਨਾਇਆ ਕਰਾਂਗੇ? ਜੇ ਸੰਗਰਾਂਦ ਮਨਾਉਣੀ ਹੈ ਮਹੀਨਾ ਸਮਝ ਕੇ ਵੀ ਇਹ ਮਹੀਨਾ ਚੜ੍ਹਿਆ ਤੇ ਇਹ ਤਾਂ ਮਨਾਉਣੀ, ਫਿਰ ਤੇ ਕੁੱਤੇ ਦਾ ਜਨਮ ਦਿਨ ਵੀ ਮਨਾਉਣਾ ਚਾਹੀਦਾ ਸਾਨੂੰ, ਫਿਰ ਤੇ ਹਾਥੀ ਦਾ ਜਨਮ ਦਿਨ ਵੀ ਮਨਾਈਏ, ਕਾਂ ਦਾ ਜਨਮ ਦਿਨ ਵੀ ਮਨਾਈਏ, ਕਿਉਂਕਿ ਉਹਨਾਂ ਦੀਆਂ ਵੀ ਉਦਾਹਰਣਾਂ ਆ ਰਹੀਆਂ ਨੇ। ਬੇਨਤੀ ਇਹ ਹੈ, ਮੈਂ ਇਹ ਨਹੀਂ ਕਹਿ ਰਿਹਾ ਵੀ ਉਦਣ ਗੁਰਦੁਆਰੇ ਨਾ ਆਓ, ਆਓ ਗੁਰਦੁਆਰੇ ਤੇ ਸਿੱਖ ਨੂੰ ਕੇਵਲ ਸੰਗਰਾਂਦ ਵਾਲੇ ਦਿਨ ਨਹੀਂ, ਰੋਜ਼ਾਨਾ ਰੋਜ਼ਾਨਾ ਆਉਣਾ ਚਾਹੀਦਾ ਹੈ, ਡੇਲੀ। ਜੇ ਮਹੀਨੇ ਵਿੱਚ ਤੀਹ ਦਿਨ ਨੇ ਤੇ ਤੀਹ ਦੇ ਤੀਹ ਦਿਨ ਸਿੱਖ ਗੁਰਦੁਆਰੇ ਆਵੇ, ਜੇ ਇਕੱਤੀ ਦਿਨ ਨੇ ਤੇ ਇਕੱਤੀ ਦਿਨ ਆਵੇ, ਤੇ ਜੇ ਫਰਵਰੀਆਂ ਦਾ ਫਰਵਰੀ ਦਾ ਮਹੀਨਾ ਅਠਾਈ ਦਾ ਕਦੀ ਉਨੱਤੀ ਦਾ ਹੁੰਦਾ, ਤੇ ਭਾਵ ਜਿੰਨੇ ਵੀ ਦਿਨ ਨੇ ਨਾ, ਰੋਜ਼ਾਨਾ ਰੈਗੂਲਰ ਸਿੱਖ ਨੂੰ ਗੁਰਦੁਆਰੇ ਆਉਣਾ ਚਾਹੀਦਾ ਹੈ। ਕਿਸੇ ਇੱਕ ਦਿਨ ਨੂੰ ਮੇਨ ਮਾਨਤਾ ਨਹੀਂ ਦੇਣੀ ਚਾਹੀਦੀ, ਕਿਉਂਕਿ ਗੁਰਮਤ ਜਿਹੜੀ ਹੈ ਨਾ, ਉਹ ਇਸ ਵਿਚਾਰ ਤੋਂ ਸਾਨੂੰ ਰੋਕਦੀ ਹੈ। ਪਰ ਜਦੋਂ ਅਸੀਂ ਇਹ ਵਿਚਾਰਾਂ ਆਪਣੇ ਜੀਵਨ ਦੇ ਅੰਦਰ ਵਸਾ ਕੇ ਤੁਰਦੇ ਹਾਂ ਤੇ ਉੱਥੇ ਜਾ ਕੇ ਅਨੇਕਾਂ ਤਰ੍ਹਾਂ ਦੀਆਂ ਪ੍ਰੋਬਲਮ ਨੇ ਜਿਹੜੀਆਂ ਉਹ ਕ੍ਰੀਏਟ ਹੋ ਜਾਂਦੀਆਂ ਨੇ।